ਹੱਥ ਖੜੇ ਕਰਕੇ।
ਜਿੱਤੇਗਾ ਵੀ ਜਿੱਤੇਗਾ, ਐਰੋਪਲੇਨ ਜਿੱਤੇਗਾ। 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 ਐਰੋਪਲੇਨ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਬਾਕੀ ਸਾਰੇ ਥੱਲੇ ਥੱਲੇ।
ਠੀਕ ਹੈ ਜੀ।
ਅੱਜ ਲਾਸਟ ਡੇ ਹੈਗਾ ਵਾ ਕੰਪੇਨਿੰਗ ਕਰਨ ਦਾ, ਕੀ ਇਹ ਵਿੱਚ ਕੀ ਮਿਲ ਰਿਹਾ, ਰਿਸਪੌਂਸ ਕੀ ਮਿਲ ਰਿਹਾ ਹੋਇਆ?
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਜੈ ਕਬੀਰ, ਧੰਨ ਕਬੀਰ। ਮੈਂ ਅੱਜ ਅਖੀਰੀ ਦਿਨ ਕੰਪੇਨਿੰਗ ਵਾਸਤੇ ਜਦੋਂ ਨਿਕਲਿਆ, ਅੱਜ ਪੰਜ ਵਜੇ ਕੰਪੇਨਿੰਗ ਖਤਮ ਹੋ ਜਾਣੀ ਹੈ। ਮੈਂ ਆਪਣੇ ਵਾਰਡ ਵਾਸੀਆਂ ਨੂੰ ਕਹਿਣਾ, ਉਹਨੂੰ ਕਿ ਬੰਦ ਕਰੀ ਇੱਕ ਮਿੰਟ ਯਾਰ। ਵਾਰਡ ਵਾਸੀਆਂ ਨੂੰ ਮੈਂ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦਾ ਵਾਂ ਤੇ ਮੇਰੇ ਸਾਰੇ ਹੀ ਸਾਥੀਆਂ ਦਾ, ਬਲਬੀਰ ਸਿੰਘ ਹੋਰਾਂ ਦਾ, ਐਸਡੀਓ ਸਾਹਿਬ ਦਾ, ਮੈਡਮ ਤੇਜਿੰਦਰ ਕੌਰ ਦਾ, ਅ, ਧਵਨ ਜੀ ਦਾ, ਕੁਲਵਿੰਦਰ ਸਿੰਘ ਜੀ, ਹਰੀ ਜੀ ਦਾ, ਦੇਵਰਾਜ ਜੀ ਦਾ, ਜੈ ਜੀ ਦਾ, ਰਮਨ ਜੀ ਦਾ, ਸਾਰੀਆਂ ਭੈਣਾਂ ਦਾ, ਇੱਕ ਖਾਸ ਕਰਕੇ ਮੇਰੀ ਛੋਟੀ ਭੈਣ ਆ ਸ਼ੈਲੀ, ਸਾਰੀ ਕੰਪੇਨ ਨੂੰ ਸਿਰੇ ਚੜਾਉਣ ਵਾਲੀ ਤੇ ਉਹ ਹੀ ਹੈ ਮੇਰੀ ਵਾਰਡ ਦੇ ਵਿੱਚੋਂ, ਬਹੁਤ ਚੁਸਤ ਬੱਚਾ ਹੈ। ਅੱਛਾ, ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸਾਂ ਉਹ ਇਹ ਆ, ਹੁਣ ਠੀਕ ਆ ਸਾਰਿਆਂ ਨੂੰ ਇਲੈਕਸ਼ਨ ਸਾਰਿਆਂ ਦਾ, ਮੈਂ ਆਜ਼ਾਦ ਲੜਦਾ ਪਿਆ, ਬਾਕੀ ਸਾਰੇ ਪਾਰਟੀਆਂ ਦੀ ਟਿਕਟ ਦੇ ਉੱਤੇ ਲੜਦੇ ਪਏ ਨੇ। ਤੁਸੀਂ ਨੋਟ ਕਰਿਓ ਗੱਲ, ਇਹ ਨਿਸ਼ਕਾਮ ਇੱਕ ਚਾਹ ਦੇ ਕੱਪ ਦੇ ਵੀ ਵੰਜਾਰੇ ਨਹੀਂ ਮੇਰੇ ਵਲੰਟੀਅਰ, ਮੇਰੇ ਸਾਥੀ, ਜਿਹੜੇ ਮੇਰੇ ਨਾਲ ਪਿਛਲੇ ਅੱਠਾਂ ਦਸਾਂ ਦਿਨਾਂ ਤੋਂ ਗਲੀ ਗਲੀ ਘੁੰਮਦੇ ਪਏ ਨੇ ਤੇ ਮੇਰੇ ਵਾਸਤੇ, ਮੇਰੀ ਧਰਮ ਧਰਮ ਪਤਨੀ ਸੀਮਾ ਜੀ ਵਾਸਤੇ ਵੋਟ ਮੰਗਦੇ ਪਏ ਨੇ। These are not paid people, these are family people. Ward ਦੇ ਲੋਕ ਨੇ ਇਹ ਸਾਰੇ। ਇਹ ਇੱਕ ਪੜ੍ਹੇ ਲਿਖੇ ਸੂਝਵਾਨ ਕੈਂਡੀਡੇਟ ਦੀ ਸਮਰਥਨ ਦੇ ਵਿੱਚ ਆਏ ਲੋਕ ਨੇ। ਇਹ ਕੋਈ ਨਹੀਂ ਹੈਗਾ ਕਿ ਤਿੰਨ ਸੌ ਰੁਪਏ ਪਰ ਹੈੱਡ ਦੇ ਹਿਸਾਬ ਨਾਲ ਦੂਜੀਆਂ ਇਲਾਕਿਆਂ 'ਚ ਲੋਕ ਲਿਆ ਕੇ ਆਏ ਹੋਏ ਨੇ। ਤਾਂ ਮੈਨੂੰ ਤੇ ਬਹੁਤ ਵਧੀਆ ਹੁੰਗਾਰਾ ਮਿਲਿਆ ਜੀ ਮੇਰੀ ਵਾਰਡ ਤੋਂ। ਅੱਜ ਅਖੀਰੀ ਦਿਨ ਸੀ, ਅਖੀਰੀ ਦਿਨ ਦੇ ਵਿੱਚ ਜਿਹੜਾ ਜਿਹੜਾ ਇਲਾਕਾ ਰਹਿ ਗਿਆ ਸੀ, ਮੈਂ ਉੱਥੇ ਉਹਨਾਂ ਲੋਕਾਂ ਦੇ ਅਰਦਾਸ ਕਰਕੇ ਆਇਆ, ਚਰਨਾਂ ਦੇ ਵਿੱਚ ਬੇਨਤੀ ਕਰਕੇ ਆਇਆ, ਤਾਂ ਮੈਨੂੰ ਉਹਨਾਂ ਨੇ ਬਹੁਤ ਭਾਰੀ ਸਮਰਥਨ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦ ਆ ਆਪਣੀ ਵਾਰਡ ਵਾਸੀਆਂ ਦਾ।
ਜਿਨ੍ਹਾਂ ਨੇ ਮੈਨੂੰ ਮਤਲਬ ਇੰਨਾ ਯੋਗਦਾਨ ਦਿੱਤਾ। ਮੈਂ ਬੇਨਤੀ ਉਹਨਾਂ ਦੇ ਅੱਗੇ ਕਰਨਾ ਚਾਹੁੰਦਾ ਵਾਂ ਕਿ ਇੱਕੀ ਤਰੀਕ ਵਾਲੇ ਦਿਨ ਸੀਮਾ ਦੇਵੀ ਦਾ ਚੋਣ ਨਿਸ਼ਾਨ ਐਰੋਪਲੇਨ ਆ, ਇੱਕ ਨੰਬਰ ਬਟਨ ਆ, ਤੇ ਉਹਨੂੰ ਦਬਾ ਕੇ ਵੱਧ ਤੋਂ ਵੱਧ ਵੋਟਾਂ ਦੇ ਕੇ ਇਹਨਾਂ ਨੂੰ ਜਿਤਾਓ ਤੇ ਨਾਲੇ ਇੱਕ ਮਿਸਾਲ ਕਾਇਮ ਕਰੋ ਕਿ ਪਾਰਟ ਪੋਲੀਟੀਕਲ ਪਾਰਟੀਆਂ ਕਿਵੇਂ ਵਰਕਰਾਂ ਨੂੰ ਵਰਤ ਕੇ ਪੰਜਾਹ ਪੰਜਾਹ ਸਾਲ ਦੇ, ਪੈਂਤੀ ਪੈਂਤੀ ਸਾਲ ਦਾ ਉਹਨਾਂ ਦਾ ਸੰਘਰਸ਼ ਕੀਤਾ ਹੋਇਆ ਕਿੱਦਾਂ ਇੱਕ ਮਹੀਨੇ, ਦੋ ਚਾਰ ਮਹੀਨਿਆਂ ਦੇ ਵਿੱਚ ਆਏ ਬਾਹਰਲੀਆਂ ਪਾਰਟੀਆਂ ਦੇ ਬੰਦਿਆਂ ਨੂੰ ਟਿਕਟਾਂ ਦੇ ਕੇ, ਨਵਾਜ ਕੇ ਤੇ ਉਹਨਾਂ ਦੀ ਮਿਹਨਤ ਨੂੰ ਕਿਵੇਂ ਰੋਲ ਦਿੰਦੇ ਨੇ। ਖਾਸ ਕਰਕੇ ਮੈਂ ਬੀਜੇਪੀ ਵਾਲਿਆਂ ਵਾਸਤੇ ਤੇ ਇਹ ਜ਼ਰੂਰ ਕਹਿਣਾ ਚਾਹੂੰਗਾ, ਸਾਰੀ ਨੈਸ਼ਨਲ ਲੀਡਰਸ਼ਿਪ ਨੂੰ ਵੀ ਤੇ ਸਟੇਟ ਦੀ ਲੀਡਰਸ਼ਿਪ ਨੂੰ ਵੀ, ਇਸੇ ਕਰਕੇ ਤੁਹਾਨੂੰ ਲੋਕ ਮੂੰਹ ਨਹੀਂ ਲਾਉਂਦੇ ਪੰਜਾਬ ਦੇ ਵਿੱਚ। ਤੁਸੀਂ ਲੋਕ ਤੁਹਾਡੇ ਨਾਲ ਜੁੜਨਾ ਸ਼ਾਇਦ ਚਾਹੁੰਦੇ ਹੋਣ, ਤੁਸੀਂ ਨਿਡਰ ਤੇ ਦਲੇਰ ਵਰਕਰ ਨੂੰ ਐਦਾਂ ਮਾਰ ਦਿੰਦੇ ਜੇ, ਤੁਹਾਡਾ ਉਹ ਹਾਲ ਹੋਣਾ ਪੰਜਾਬ ਦੇ ਵਿੱਚ, ਤੁਹਾਡਾ ਨਿਸ਼ਾਨ ਚੱਕਣ ਵਾਲਾ ਨਹੀਂ ਕੋਈ ਹੋਣਾ, ਜੋ ਤੋਂ ਤੁਹਾਡਾ ਤਰੀਕਾ ਵੇ। ਪੂਰੇ ਮੈਂ ਪੰਜਾਬ ਵਾਸੀਆਂ ਨੂੰ ਇਹ ਜ਼ਰੂਰ ਕਹਾਂਗਾ ਕਿ ਇਹਨਾਂ ਨੂੰ ਨਕਾਰੋ, ਇਹ ਵਰਕਰ ਮਾਰਦੇ ਨੇ ਪਹਿਲੇ। ਸਾਨੂੰ ਕੋਈ ਐਸੀ ਗੱਲ ਨਹੀਂ, ਮੈਂ ਘਰੋਂ ਨਹੀਂ ਨਿਕਲਿਆ, ਮੇਰੇ ਲੋਕ ਨਿਕਲੇ ਨੇ। ਇਹਨਾਂ ਦੇ ਚਿਹਰੇ ਵੇਖ ਲਓ, ਲੇਡੀਜ਼ ਵਾਰਡ ਆ, ਲੇਡੀਜ਼ ਦਾ ਸਮਰਥਨ ਵੇਖ ਲਓ ਇਹਨਾਂ ਨੂੰ ਕਿੰਨਾ ਹੈਗਾ। ਸੋ ਮੈਂ ਬੇਨਤੀ ਕਰਦਾ ਵਾਰਡ ਵਾਸੀਆਂ ਨੂੰ, ਮੇਰੇ ਤੇ ਹੱਥ ਰੱਖਿਓ ਤੇ ਮੇਰੀ ਵੀ ਮਤਲਬ ਮੇਰੇ ਕੋਲ ਲਫ਼ਜ਼ ਨਹੀਂ ਹੈਗੇ, ਮੈਂ ਇਮੋਸ਼ਨਲ ਹੋ ਗਿਆ ਵਾਂ। ਮੈਂ ਬੜੀ ਸੇਵਾ ਕੀਤੀ ਸੀ ਇਸ ਪਾਰਟੀ ਦੀ, ਪਰ ਇਹਨਾਂ ਮੈਨੂੰ ਧੱਕਾ ਕੀਤਾ ਜੇ, ਬਹੁਤ ਜ਼ਿਆਦਾ ਧੱਕਾ ਕੀਤਾ ਜੇ। ਧੰਨਵਾਦ ਜੀ, ਮੈਂ ਬਹੁਤ ਜ਼ਿਆਦਾ ਨਹੀਂ ਬੋਲ ਸਕਦਾ ਇਸ ਤੋਂ ਜ਼ਿਆਦਾ ਜੀ।